Ludhiana ਪੱਛਮੀ ਵਿਧਾਨ ਸਭਾ ਉਪ ਚੋਣਾਂ ਦੇ ਵਿੱਚ ਹਾਲ ਹੀ 'ਚ ਮਿਲੀ ਜਿੱਤ ਤੋਂ ਬਾਅਦ ਸਾਂਸਦ ਸੰਜੀਵ ਅਰੋੜਾ ਨੇ ਆਫੀਸ਼ੀਅਲੀ ਰਾਜ ਸਭਾ ਤੋਂ ਹੁਣ ਅਸਤੀਫਾ ਦੇ ਦਿੱਤਾ ਹੈ। ਅਰੋੜਾ ਨੇ ਦਿੱਲੀ ਵਿਖੇ ਹੈ ਜਿਹੜਾ ਰਾਜ ਸਭਾ ਦੇ ਸਭਾਪਤੀ ਜਗਦੀਪ ਧਨਖੜ ਨੂੰ ਜਿਹੜਾ ਨਿੱਜੀ ਤੌਰ ਤੇ ਮੁਲਾਕਾਤ ਕਰਕੇ ਉਨ- ਉਹਨਾਂ ਨੇ ਸੰਵਿਧਾਨਿਕ ਪ੍ਰਾਵਧਾਨਾਂ ਦਾ ਹਵਾਲਾ ਦਿੱਤਾ ਹੈ, ਜੋ ਚੋਣ ਨਤੀਜਿਆਂ ਦੇ ਸਬੰਧ ਵਿੱਚ ਚੌਵੀ ਜੂਨ ਦੋ ਹਜ਼ਾਰ ਪੱਚੀ ਦੀ ਰਾਜਪੱਤਰ ਅਧਿਸੂਚਨਾ ਦੇ ਚੌਦਾਂ ਦਿਨਾਂ ਬਾਅਦ ਸੰਸਦ ਅਤੇ ਰਾਜ ਸਭਾ ਵਿਧਾਨ ਮੰਡਲ, ਜੋ ਦੋਹਾਂ ਦੇ ਵਿੱਚ ਇੱਕ ਸਾਥ ਮੈਂਬਰਸ਼ਿਪ ਤੇ ਰੋਕ ਲਾਉਂਦਾ ਹੈ। ਸੋ ਲਗਭਗ ਤਿੰਨ ਸਾਲਾਂ ਤੱਕ ਉੱਚ ਸਦਨ ਵਿੱਚ ਸੇਵਾ ਦੇਣ ਵਾਲੇ ਅਰੋੜਾ ਨੇ ਆਪਣੇ ਕਾਰਜਕਾਲ ਦੌਰਾਨ ਪੰਜਾਬ ਦੇ ਲੋਕਾਂ, ਸਾਥੀ ਸਾਂਸਦਾਂ ਅਤੇ ਰਾਜ ਸਭਾ ਦੇ ਸਭਾਪਤੀ ਦੇ ਸਮਰਥਨ ਅਤੇ ਸਹਿਯੋਗ ਲਈ ਉਹਨਾਂ ਦਾ ਗਹਿਰਾ ਧੰਨਵਾਦ ਵੀ ਪ੍ਰਗਟ ਕੀਤਾ ਹੈ। ਦੱਸ ਦਈਏ, ਅਰੋੜਾ ਨੇ ਆਪਣੇ ਤਿਆਗ ਪੱਤਰ ਵਿੱਚ ਕਿਹਾ, ਰਾਜ ਸਭਾ ਦੇ ਜਿਹੜੇ ਮੈਂਬਰ ਦੇ ਰੂਪ ਦੇ ਵਿੱਚ ਸੇਵਾ ਕਰਨਾ, ਰਾਸ਼ਟਰੀ ਪੱਧਰ ਤੇ ਪ੍ਰਕਿਰਿਆ ਦੇ ਵਿੱਚ ਯੋਗਦਾਨ ਦੇਣਾ ਮੇਰੇ ਲਈ ਸਨਮਾਨ ਅਤੇ ਕਿਸਮਤ ਦੀ ਗੱਲ ਹੈ। ਉਹਨਾਂ ਨੇ ਕਿਹਾ ਕਿ ਚੇਅਰਮੈਨ, ਸਾਥੀ ਮੈਂਬਰਾਂ ਤੇ ਪੰਜਾਬ ਦੇ ਲੋਕਾਂ ਨੂੰ ਉਹਨਾਂ ਦੇ ਪ੍ਰਤੀ ਦਿਖਾਏ ਗਏ ਵਿਸ਼ਵਾਸ, ਸਮਰਥਨ ਦੇ ਲਈ ਹਾਰਦਿਕ ਧੰਨਵਾਦ। Bureau report, Ludhiana live.